ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਅਰਸ਼ਦੀਪ ਸਿੰਘ ਨੇ ਖਰੀਦੀ ਜੀ ਵੈਗਨ, ਕੀਮਤ 3 ਕਰੋੜ 59 ਕਰੋੜ, ਲਗਜ਼ਰੀ ਅਤੇ ਇੰਟੀਰੀਅਰ ਸਮੇਤ ਪ੍ਰੀਮੀਅਮ ਫੀਚਰ ਨਾਲ ਲੈਸ। ਭਾਰਤੀ ਕ੍ਰਿਕਟ ਟੀਮ ਦੇ ਨੌਜਵਾਨ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ ਨੇ ਹਾਲ ਹੀ ਵਿੱਚ ਆਪਣੀ ਟੋਯੋਟਾ ਫਾਰਚੂਨਰ ਨੂੰ ਕਈ ਸ਼ਾਨਦਾਰ ਉਪਕਰਨਾਂ ਨਾਲ ਅਪਡੇਟ ਕੀਤਾ ਹੈ। ਹੁਣ ਉਸ ਨੇ ਇੱਕ ਆਲੀਸ਼ਾਨ ਅਤੇ ਸ਼ਕਤੀਸ਼ਾਲੀ ਕਾਰ ਖਰੀਦੀ ਹੈ। ਅਰਸ਼ਦੀਪ ਨੇ ਇੱਕ ਮਰਸੀਡੀਜ਼ ਅਤੇ AMG G 63 ਖਰੀਦੀ ਹੈ। ਇਸ ਲਗਜ਼ਰੀ SUV ਦੀ ਐਕਸ ਸ਼ੋਅਰੂਮ ਕੀਮਤ 3.59 ਕਰੋੜ ਰੁਪਏ ਹੈ। ਆਓ ਇਸ ਬਾਰੇ ਹੋਰ ਜਾਣਕਾਰੀ। ਅਰਸ਼ਦੀਪ ਸਿੰਘ ਨੇ ਖਰੀਦੀ ਜੀ ਵੈਗਨ। ਅਰਸ਼ਦੀਪ ਸਿੰਘ ਨੇ ਸੋਸ਼ਲ ਮੀਡੀਆ 'ਤੇ ਆਪਣੀ ਨਵੀਂ ਗੱਡੀ ਦਾ ਸਵਾਗਤ ਕੀਤਾ ਤੇ ਉਸ ਨੇ ਆਪਣੇ ਪਰਿਵਾਰ ਅਤੇ ਆਪਣੀ ਨਵੀਂ ਕਾਰ ਨਾਲ ਪੋਜ਼ ਦਿੰਦੇ ਹੋਏ ਆਪਣੀ ਇੱਕ ਵੀਡੀਓ ਪੋਸਟ ਕੀਤੀ। ਕਈ ਪ੍ਰਮੁੱਖ ਹਸਤੀਆਂ ਨੇ ਉਸ ਨੂੰ ਪੋਸਟ 'ਤੇ ਵਧਾਈ ਦਿੱਤੀ, ਜਿਸ ਵਿੱਚ ਗੀਤਕਾਰ ਜਾਨੀ, ਰੇਡੀਓ ਜੌਕੀ ਤੇ ਅਦਾਕਾਰ ਅਪਾਰਸ਼ਕਤੀ ਖੁਰਾਨਾ ਅਤੇ ਕ੍ਰਿਕਟਰ ਸ਼ਾਹਬਾਜ਼ ਅਹਿਮਦ ਸ਼ਾਮਲ ਹਨ। ਅਰਸ਼ਦੀਪ ਨੇ ਜੋ ਮਰਸੀਡੀਜ਼ AMG G63 ਖਰੀਦੀ ਹੈ, ਉਹ ਸਿਰਫ਼ ਕਾਲੇ ਰੰਗ ਵਿੱਚ ਹੈ। ਉਸ ਕੋਲ AMG cross spoke, 22 inch ਜਾਲੀ ਪਹੀਏ ਅਤੇ ਰੈੱਡ ਪੇਪਰ ਅਤੇ ਕਾਲੇ ਅੰਦਰੂਨੀ ਹਿੱਸੇ ਤੱਕ ਪਹੁੰਚ ਹੈ। ਮਰਸੀਡੀਜ਼ AMG 63, ਜਿਸ ਨੂੰ ਜੀ ਵੈਗਨ ਵੀ ਕਿਹਾ ਜਾਂਦਾ ਹੈ, ਇੱਕ ਸ਼ਾਨਦਾਰ ਅਤੇ ਵਿਲੱਖਣ ਡਿਜ਼ਾਈਨ ਕਾਫ਼ੀ ਖਾਸ ਹੈ। ਇਸ ਦਾ ਬਾਕਸੀ ਸਿਲੂਏਟ ਅਤੇ ਗੋਲ LED headlights ਅਤੇ ਬੈਕ ਮਾਊਂਟ ਕੀਤਾ ਗਿਆ ਸਪੇਅਰ ਵੀਲ ਇਸ ਨੂੰ ਬਹੁਤ ਆਕਰਸ਼ਕ ਅਤੇ ਮਹੱਤਵਪੂਰਨ ਬਣਾਉਂਦਾ ਹੈ। ਲਗਜ਼ਰੀ ਤੇ ਪ੍ਰਦਰਸ਼ਨ ਦਾ ਇਸ ਦਾ ਮਿਸ਼ਰਣ ਇਸ ਨੂੰ ਹੋਰ ਵੀ ਖਾਸ ਬਣਾਉਂਦਾ ਹੈ। ਇੰਟੀਰੀਅਰ ਵਿੱਚ ਦੋ 12.3 ਇੰਚ ਡਿਸਪਲੇ ਅਤੇ ਡਰਾਈਵਰ ਜਾਣਕਾਰੀ ਲਈ ਵਾਇਰਲੈੱਸ ਐਪਲ ਕਾਰਪਲੇ ਅਤੇ ਐਂਡਰਾਇਡ ਆਟੋ, ਇੱਕ 18 ਸਪੀਕਰ ਅਤੇ 760 ਵਾਟ ਬਰਮੈਸਟਰ ਸਾਊਂਡ ਸਿਸਟਮ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।